ਉਹ ਬੀਜੇਪੀ ਵਾਲੇ ਆ ਉਹ ਆਪਦੀ ਅੱਡ ਵਿਧਾਨ ਸਭਾ ਲਈ ਬੈਠੇ ਸੀ ਜਿੰਨੇ ਵੀ ਬੀਜੇਪੀ ਦੇ ਉਜਾਖ ਫੜੋਰੀ ਬੈਠੇ ਸਾਰੇ ਜਿੰਨਾ ਵੱਡਿਆ ਕੱਡਿਆ ਛੱਡਿਆ ਮਾਲ ਆ ਉੱਥੇ ਉੱਥੇ ਬਰਦਾਸੀ ਅੱਜ ਤਾਂ ਹੋਰਾਂ ਦੇ ਸਾਹ ਪਏ ਨੇ ਕਈ ਉਹੀ ਭੱਜ ਗਏ ਮੈਨੂੰ ਫੜਨੇ ਦੇ ਜਾਂਦੇ ਲੈ ਲੈ ਉਹ ਪੰਜਾਬ ਦੇ ਰਾਖੇ ਕਹੋਂਦੇ ਨੇ ਉਸਕੋ ਪਾਲ ਖੈਰੀ ਦੀ ਗੱਲ ਕਰਦਾ ਮੈਂ ਪਤਾ ਨਹੀਂ ਕਿੱਧਰ ਗਿਆ ਉਤੇ ਵਿਧਾਨ ਸਭਾ ਚ ਵੀ ਨਹੀਂ ਆਇਆ ਕਹਿੰਦਾ ਮੈਨੂੰ ਖੜਾ ਲੈਣਗੇ ਇਹ ਲੈ ਆਹੀ ਗੱਲ ਉਹਨਾਂ ਨੂੰ ਹੁਣ ਤਾਂ ਕਰੀ ਮੈਨੂੰ ਚੱਕਣਗੇ ਉਹੀ ਕੋਈ ਐਂਬੂਲੈਂਸ ਲੰਘ ਜੇ ਲੈ ਵੀ ਪੈ ਗਈ ਪੁਲਿਸ ਹੋਏ ਕਿਉਂਕਿ ਦਿਲ ਚ ਪਾਲਾ ਹੈ ਨਾ ਦਿਲ ਚ ਪਾਲਾ ਹੈ ਸਈਆ ਨਾ ਸੱਚੀਆਂ ਨੇ ਨਾ ਉਹ ਬੀਜੇਪੀ ਵਾਲੇ ਆ ਉਹ ਆਪਦੀ ਅੱਡ ਵਿਧਾਨ ਸਭਾ ਲਈ ਬੈਠੇ ਸੀ ਇੱਕ ਸਪੀਕਰ ਬਣਾ ਲਿਆ ਉਹਨਾਂ ਨੇ ਬਾਕੀ ਬਹਿ ਗਿਆ ਮਨਪੀਰ ਬਾਦਲ ਬੈਠਾ ਸੀ ਵਿੱਤ ਮੰਤਰੀ ਬਣਿਆ ਤੇ ਵਿੱਚ ਹੀ ਆਪਣਾ ਕਹਿੰਦੇ ਵੀ ਸਾਰੇ ਮੰਤਰੀ ਨੇ ਇਹ ਵਿੱਚ ਹੀ ਫਤੇਜੰਗ ਬਾਜਵਾ ਬੈਠਾ ਸੀ ਵਿੱਚ ਹੀ ਜਿੰਨੇ ਵੀ ਭਾਜਪੀ ਦੇ ਉਜਾਖਰ ਹੋਰੀ ਬੈਠੇ ਸਾਰੇ ਜਿੰਨਾ ਵੱਡਿਆ ਕੱਡਿਆ ਛੱਡਿਆ ਮਾਲ ਆ ਉੱਥੇ ਉੱਥੇ ਪਰਦਾ ਸੀ ਉਹ ਜਿਹੜਾ ਚੁਣਿਆ ਹੋਇਆ ਪਠਾਨਕੋਟ ਤੋਂ ਅਸ਼ਵਨੀ ਕੁਮਾਰ ਉਹ ਨਕਲੀ ਚ ਬੋਲੀ ਜਾਂਦਾ ਸੀ ਅਸਲੀ ਚ ਆਉਂਦੇ ਹੀ ਨਹੀਂ ਉਹ ਕਿਉਂਕਿ ਅਸਲੀ ਹਸਾਬ ਹੁੰਦਾ ਉੱਥੇ ਮੈਂ ਕਿ ਉਧਰੀ ਰਹਿਓ ਕਰੋ ਫਿਰ ਆਪਦੀ ਆਪਦੀ ਵਿਧਾਨ ਸਭਾ ਲਾ ਲਿਆ ਕਰੋ ਸੋ ਵੀਰੋ ਇਹ ਇਹਨਾਂ ਦੀ ਬਖਲਾਹਟ ਹੈ ਇਹਨਾਂ ਨੇ ਪਹਿਲਾਂ ਇਹ ਸੋਚਿਆ ਨਹੀਂ ਸੀ ਇਹਨਾਂ ਨੂੰ ਪਤਾ ਸੀ ਆਪਾਂ ਦੋਨੇ ਹੀ ਆ ਲੋਕਾਂ ਕੋਲੇ ਕੋਈ ਚਾਂਸ ਨਹੀਂ ਆਪਣੇ ਤੋਂ ਬਿਨਾ ਹੋਰ ਕਿੱਧਰ ਜਾਣਗੇ ਲੋਕ 5 ਸਾਲ ਤੂੰ 5 ਸਾਲ ਮੈਂ ਜੇ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਜੇ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਇਹਨਾਂ ਨੂੰ ਪਤਾ ਹੀ ਨਹੀਂ ਸੀ ਕੋਈ ਤੀਜਾ ਵੀ ਆਊ ਔਰ ਤੀਜਾ ਵੀ ਇਹ ਜਾ ਜਿਹੜਾ ਅਰਵਿੰਦ ਕੇਜਰੀਵਾਲ ਨੇ ਪਾਰਟੀ ਬਣਾਈ ਹੂ ਝਾੜੂ ਦਾ ਚੋਣ ਨਿਸ਼ਾਨ ਹੂ ਸਫਾਈ ਕਰੋ ਤੇ ਤੀਜਾ ਵੀ ਇਹ ਜਾ ਆਊਗਾ ਜਿਹੜਾ ਹਿਸਾਬ ਲਾਊਗਾ ਤੁਹਾਡੇ ਤੋਂ ਹਜੇ ਤਾਂ ਹੋਰਾਂ ਦੇ ਹਿਸਾਬ ਪਏ ਨੇ ਕਈ ਉਹੀ ਭੱਜ ਗਏ ਮੈਨੂੰ ਫੜਨੇ ਦੇ ਜਾਂਦੇ ਲੈ ਲੈ ਉ ਪੰਜਾਬ ਦੇ ਰਾਖੇ ਕਹੋਂਦੇ ਨੇ ਕਹਿੰਦਾ ਮੈਨੂੰ ਪਤਾ ਲੱਗਿਆ ਮੈਨੂੰ ਫੜਨਗੇ ਉਹ ਪਤਾ ਨਹੀਂ ਕਿੱਧਰ ਗਾਇਬ ਹੋ ਗਿਆ ਚੋਰ ਦੀ ਦਾੜੀ ਚ ਤਣਕਾ ਚੋਰ ਦੇ ਦਿਲ ਚ ਪਾਲਾ ਹੁੰਦਾ ਿਸ ਕੋ ਪਾਲ ਖੈਰੀ ਦੀ ਗੱਲ ਕਰਦਾ ਮੈਂ ਪਤਾ ਨਹੀਂ ਕਿੱਧਰ ਗਿਆ ਉਥੇ ਵਿਧਾਨ ਸਭਾ ਚ ਵੀ ਨਹੀਂ ਆਇਆ ਕਹਿੰਦਾ ਮੈਨੂੰ ਫੜ ਲੈਣਗੇ ਇਹ ਲੈ ਸਾਡਾ ਕੋਈ ਇਰਾਦਾ ਹੈ ਨਹੀਂ ਕੋਈ ਹਜਾ ਉਹ ਸਾਡੇ ਪਿੰਡ ਦਾ ਇੱਕ ਮੁੰਡਾ ਰਣਜੀਤਤਾ ਉਹਦਾ ਨਾਮ ਕਾਸੀ ਕਵੇਲੇ ਨਾ ਜਦੋਂ ਦਿਨ ਚੱਲ ਰਹੇ ਸੀ ਪੰਜਾਬ ਦੇ ਦੂਜੇ ਦਰਦੇ ਮਹੌਲ ਵਾਲੇ ਉਹਨੂੰ ਕਿਤੇ ਵਹਿਮ ਹੋ ਗਿਆ ਜੀ ਰਣਜੀਤੇ ਨੂੰ ਅੱਧ ਕਮਲਾ ਜਿਆ ਉਹ 60% ਕਮਲਾ ਜਿਆ 40% ਠੀਕ ਜਿਆ ਸਾਡੇ ਘਰਾਂ ਚੋਂ ਇਹ ਮੁੰਡਾ ਉਹਨੂੰ ਵਹਿਮ ਹੋ ਗਿਆ ਕਹਿੰਦਾ ਮੈਨੂੰ ਪੁਲਿਸ ਚੱਕੂ ਕਦੇ ਲੋਕ ਕਹਿੰਦੇ ਤੂੰ ਕਮਲਾ ਜਿਆ ਹੈਂ ਸਿੱਧ ਸਤ ਪੱਧਰ ਦਾ ਬੰਦਾ ਹੈਂ ਤੂੰ ਦਿਲ ਦਾ ਸਾਫ਼ ਹੈ ਤੈਨੂੰ ਪੁਲਿਸ ਕਹੋ ਜੇ ਕੋਈ ਕਹਣਾ ਤਨ ਦੇਖ ਲਿਓ ਪੁੱਲ ਚੱਕੂ ਉਹਨਾਂ ਦਾ ਘਰ ਤਾਂ ਇਧਰ ਗਲੀ ਵਾਲੇ ਪਾਸਿਓਂ ਸੀ ਮੇਨ ਐਂਟਰੀ ਪਰ ਜਿਹੜਾ ਪਿਛਲਾ ਪਾਸਾ ਸੀ ਉਹ ਖੁੱਲਾ ਸੀ ਐ ਜਿਹੜੀ ਸੜਕ ਸਾਡੇ ਪਿੰਡ ਨੂੰ ਆਉਂਦੀ ਉਹ ਘਰੋਂ ਦਿਖਦੀ ਸੀ ਐ ਬੋਲਟ ਮੋਟਰਸਾਈਕਲ ਦੇ ਦੋ ਪੁਲਿਸ ਵਾਲੇ ਵਰਦੀ ਚ ਆਉਂਦੇ ਦੇਖ ਲੈ ਕਹਿੰਦਾ ਲੈ ਵੀ ਰஞ்சிਤਿਆ ਪੈ ਗਈ ਪੁਲਿਸ ਹੋਏ ਤੈਨੂੰ ਚੱਕਣਗੇ ਅੱਜ ਐਵੇਂ ਗਵਾਂਡੀਆਂ ਦੇ ਘਰੇ ਛਾਲ ਮਾਰ ਦਿਆ ਕਰੇ ਕੰਨ ਤਪਕੇ ਉਹਨਾਂ ਦਾ ਗਵਾਂਡੀਆਂ ਦਾ ਬੈਕ ਸਾਈਡ ਸੀ ਉਹਨਾਂ ਤੂੜੀ ਵਾਲੇ ਕੋਠੇ 'ਚ ਬਹਿ ਜਾ ਕਰੇ ਬੈਠ ਰਿਹਾ ਬੈਠ ਰਿਹਾ ਜਦੋਂ ਫਿਰ ਦੁਬਾਰੇ ਬੁਲਟ ਦੀ ਆਵਾਜ਼ ਆਈ ਘੰਟੇ ਕੇ ਬਾਅਦ ਦੇਖਿਆ ਚਲੇ ਗਏ ਸ਼ੁਕਰ ਆ ਉਹ ਕਹਿੰਦਾ ਟਾਈਮ ਤੇ ਪਤਾ ਲੱਗ ਗਿਆ ਨਹੀਂ ਅਜਨ ਜਿੱਤਿਆ ਚੱਕ ਲੈਂਦੀ ਪੁਲਿਸ ਤੈਨੂੰ ਡੇਢ ਸਾਲ ਛਾਲਾਂ ਮਾਰੀ ਗਈ ਜੀ ਪੌਣੇ 2 ਸਾਲ ਇੱਕ ਦਿਨ ਕੀ ਹੋਇਆ ਜੀਪ ਆਵੇ ਪੁਲਿਸ ਦੀ ਤੈਨੂੰ ਲੈ ਵੀ ਜਿੱਤਿਆ ਗਾਰ ਤਾਂ ਪੈ ਗਈਆਂ ਓਏ ਗਾਰ ਤਾਂ ਹੀ ਪੈ ਗਈਆਂ ਅਜ ਤਾਂ ਅਜ ਨਹੀਂ ਛੱਡਦੇ ਮਾਰੀ ਛਾਲ ਉਹਨਾਂ ਦੇ ਉਹਨੇ ਟੋੜੀ ਵਾਲੇ ਕੋਠੇ 'ਚ ਬਹਿ ਗਿਆ ਪੁਲਿਸ ਕਿਤੇ ਕੁਦਰਤੀ ਉਹਨਾਂ ਦੇ ਘਰ ਹੀ ਆਈ ਸੀ ਜਿੱਨਾਂ ਦੇ ਟੋੜੀ ਵਾਲੇ ਕੋਠੇ 'ਚ ਬੈਠਾ ਸੀ ਉਹ ਮੂਰਦੀ ਆ ਗਈ ਪੁਲਿਸ ਉਹਨਾਂ ਦੀ ਬੁੜੀ ਨੂੰ ਕਹਿੰਦੇ ਤੇਰੇ ਮੁੰਡੇ ਕੱਢ ਦਿਆ ਸ਼ਰਾਬਾਂ ਨਕਲੀ ਸ਼ਰਾਬਾਂ ਵੇਚਦੇ ਹੋ ਤੁਸੀਂ ਕੱਢ ਕੱਢ ਕੇ ਜ਼ਹਿਰ ਪਿਆ ਉਹਨਾਂ ਲੋਕਾਂ ਨੂੰ ਕਿੱਥੇ ਨੇ ਉਹ ਕਹਿੰਦੀ ਭਾਈ ਮੈਨੂੰ ਤਾਂ ਪਤਾ ਨਹੀਂ ਕਿੱਥੇ ਨੇ ਗੋਲੀ ਮਾਰ ਤੋ ਜਿੱਥੇ ਹੈਗੇ ਨੇ ਔਲਾਦ ਭਾਈ ਮਾਰੀ ਨਿਕਲਈ ਐਨੇ ਨੂੰ ਇੱਕ ਪੁਲਿਸ ਵਾਲਾ ਤੂੜੀ ਵਾਲੇ ਕੋਠੇ 'ਚ ਰੰਜੀਤੇ ਨੂੰ ਪੜੀ ਆਵੇ ਉਹ ਕਹਿੰਦਾ ਤੂੰ ਤਾਂ ਕਹਿੰਦੀ ਆ ਪਤਾ ਨਹੀਂ ਕਿੱਥੇ ਨੇ ਇੱਥੇ ਅੱਧੇ ਘਰੇ ਤੂੜੀ ਵਾਲੇ ਕੋਠੇ 'ਚ ਪਟਾਰੇ ਦੋ ਬੁੜੀ ਦੇ ਮਾਰੀਆਂ ਉਹਨਾਂ ਨੇ ਉਹ ਕਹਿੰਦੀ ਇਹ ਤਾਂ ਮੇਰਾ ਮੁੰਡਾ ਹੀ ਹੈ ਨਹੀਂ ਦੋ ਹੋਰ ਮਾਰੀਆਂ ਹੁਣ ਤੂੰ ਮੁੰਡੇ ਤੋਂ ਮੁਕਰਦੀ ਆ ਐਨੇ ਨੂੰ ਪੰਚਾਇਤ ਇਕੱਠੀ ਹੋ ਗਈ ਤਾਂ ਰੰਜੀਤ ਤਾਂ ਹੁਣ ਜਸਟੀਫਾਈ ਕਰ ਰਿਹਾ ਹੈ ਆਵਦੀ ਗ੍ਰਿਫਤਾਰੀ ਨੂੰ ਕਹਿੰਦਾ ਉਹ ਪਿੰਡ ਦੇ ਲੋਕੋ ਮੈਂ ਤੁਹਾਨੂੰ ਪੌਣੇ ਦੋ ਸਾਲ ਦਾ ਕਹੀ ਜਾਂਦਾ ਮੈਨੂੰ ਪੁਲਿਸ ਚੱਕੂ ਮੈਨੂੰ ਪੁਲਿਸ ਚੱਕੂ ਤੁਸੀਂ ਕਹਿੰਦਾ ਮੈਨੂੰ ਕਮਲਾ ਕਹੀ ਗਿਓ ਆ ਚੱਕ ਲਿਆ ਪੁਰਾਣਾ ਤੁਹਾਡਾ ਅੱਜ ਕਹਿੰਦਾ ਲੈ ਦੱਸੋ ਯਾਰ ਉਹ ਪਿੰਡ ਦੇ ਲੋਕਾਂ ਨੇ ਕਹੇ ਜੀ ਇਹ ਤਾਂ ਵਿਚਾਰਾ ਛਾਲਾਂ ਉਹੀ ਮਾਰੀ ਜਾਂਦਾ ਅੱਜ ਕਿਤੇ ਛਾਲ ਜਿਹੜੀ ਉਹ ਸਿੱਧੀ ਉਹ ਪੈ ਗਈ ਪਹਿਲਾਂ ਤਾਂ ਪੁੱਠੀਆਂ ਪੈਂਦੀਆਂ ਸੀ ਇਹ ਇਹਨਾਂ ਦਾ ਮੁੰਡਾ ਹੈ ਨਹੀਂ ਜੀ ਇਹ ਤਾਂ ਹੋਰ ਕਰਦਾ ਜੀ ਤਾਂ ਕਿ ਕੇ ਬਚਾ ਹੋਇਆ ਆਹੀ ਗੱਲ ਉਹਨਾਂ ਨੂੰ ਹੁਣ ਤਾਂ ਕਰੀ ਮੈਨੂੰ ਚੱਕਣਗੇ ਉਹੀ ਕੋਈ ਐਂਬੂਲੈਂਸ ਲੰਘ ਜਿਲੇ ਵੀ ਪੈ ਗਈ ਪੁਲਿਸ ਹੋਏ ਕਿਉਂਕਿ ਉਹ ਦਿਲ ਚ ਪਾਲਾ ਹੈ ਨਾ ਦਿਲ ਚ ਪਾਲਾ ਹੈ ਸਹੀ ਆ ਨਾ ਸੱਚੀਆਂ ਨੇ ਨਾ ਸੱਚੇ ਤਾਰੀ ਮਾਰ ਕੇ ਸਾਡਾ ਹੌਸਲਾ ਵਧਾ ਦੇਗਾ ਇਹਨਾਂ ਨੇ ਸਾਰੇ ਭੇਤ ਪਏ ਆ ਮੇਰੇ ਕੋਲੇ